ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਗਰਮੀਆਂ ਵਾਲੀ ਗੋਭੀ ਬਾਰੇ ਅੱਜ ਗੱਲਬਾਤ ਕਰਦੇ ਹਾਂ ਜੀ। 26 ਜੂਨ 2025 ਜਦੋਂ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ ਤੇ ਮੈਨੂੰ ਬਹੁਤ ਸਾਰੇ ਫੋਨ ਕਾਲ ਇਸ ਵਿਸ਼ੇ ਤੇ ਆ ਰਹੇ ਨੇ ਕਿ ਗੋਭੀ ਦੀ ਕਿਹੜੀ ਵੈਰਾਈਟੀ ਲਾਈਏ, ਕਦੋਂ ਲਾਈਏ, ਕਿਹੜੇ ਤਰੀਕੇ ਨਾਲ ਲਗਾਈਏ, ਕੀ ਕੀ ਉਹ 'ਚ ਦਿੱਕਤਾਂ ਆ ਸਕਦੀਆਂ, ਤਾਂ ਜਾਂ ਤੁਸੀਂ ਉਹਦੀ ਨਰਸਰੀ ਦੀ ਪਨੀਰੀ ਜੋ ਬੀਜਦੇ ਹੋ, ਬਿਜਾਈ ਕਰਦੇ ਹੋ ਜਾਂ ਨਹੀਂ ਕਰਦੇ। ਤੇ ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਹੱਲ ਕਰਾਂਗੇ। ਤੁਸੀਂ ਮੇਰੀ ਸਕਰੀਨ ਤੇ ਦੇਖ ਸਕਦੇ ਹੋ, 11 ਟੋਟਲ ਪੁਆਇੰਟ ਨੇ ਜਿਹੜੇ ਆਪਾਂ ਡਿਸਕਸ ਕਰਨੇ ਨੇ। ਤੁਸੀਂ ਇਹ ਮੈਂ ਤੁਹਾਡੀ ਸਕਰੀਨ ਦੇ ਉੱਤੇ ਨਾਲ ਨਾਲ ਇਹ ਸਾਰੇ ਜਿਹੜੇ ਪੁਆਇੰਟ ਟੂ ਪੁਆਇੰਟ ਚਲਾ ਵੀ ਦਊਂਗਾ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ 'ਚ ਸਾਨੂੰ ਦਿੱਕਤਾਂ ਆ ਸਕਦੀਆਂ, ਕਿਹੜੇ ਤਰੀਕੇ ਨਾਲ ਆਪਾਂ ਉਹਨੂੰ ਹੱਲ ਕਰਨਾ। ਗਰਮੀਆਂ ਵਾਲੀ ਗੋਭੀ 'ਚ ਥੋੜ੍ਹੇ ਜਿਹੇ ਚੈਲੰਜ ਆਉਂਦੇ ਆ, ਪਰ ਜੇ ਤੁਸੀਂ ਇਹਨੂੰ ਸਫਲਤਾਪੂਰਵਕ ਕਰਨਾ ਤਾਂ ਸਾਰੀਆਂ ਜਿਹੜੀਆਂ ਮੈਂ ਤੁਹਾਨੂੰ ਪੁਆਇੰਟ ਦੱਸੂੰਗਾ, ਇਹਨਾਂ ਦਾ ਧਿਆਨ ਰੱਖ ਕੇ ਤੁਸੀਂ ਵਧੀਆ ਤਰੀਕੇ ਨਾਲ ਗੋਭੀ ਦੀ ਜਿਹੜੀ ਸੰਭਾਲ ਉਹ ਕਰ ਸਕਦੇ ਹੋ, ਚੰਗਾ ਮੁਨਾਫਾ ਤੁਸੀਂ ਕਮਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਸ ਵੀਡੀਓ ਨੂੰ ਬਣਾਉਣ ਦੇ ਪਿੱਛੇ ਬਹੁਤ ਸਾਰਾ ਸਮਾਂ, ਮਿਹਨਤ ਅਤੇ ਐਕਸਪੀਰੀਅੰਸ ਹੈ ਜਿਹੜਾ ਉਹ ਲੱਗਾ ਆ, ਤਾਂ ਕਿ ਸਾਰੇ ਕਿਸਾਨ ਵੀਰਾਂ ਤੱਕ ਜਿਨ੍ਹਾਂ ਦੀ ਇਹਦੀ ਜ਼ਰੂਰਤ ਹੈ, ਉੱਥੋਂ ਤੱਕ ਇਹ ਵੀਡੀਓ ਸਾਡੀ ਜਿਹੜੀ ਪਹੁੰਚ ਜਾਵੇ। ਤੇ ਪੁਆਇੰਟ ਟੂ ਪੁਆਇੰਟ ਆਪਾਂ ਡਿਸਕਸ ਕਰਨ ਦੀ ਜੇ ਗੱਲ ਕਰੀਏ ਤਾਂ ਸਭ ਤੋਂ ਵੱਡਾ ਰੋਲ ਜਿਹੜਾ ਗੋਭੀ ਦੀ ਕਾਸ਼ਤ ਦੇ ਵਿੱਚ ਨਿਭਾਉਂਦਾ ਹੈ, ਖਾਸ ਕਰਕੇ ਗਰਮੀਆਂ ਵਾਲੀ ਗੋਭੀ 'ਚ ਹੈਗਾ ਜੀ ਮੌਸਮ।